ਆਹ ਦੇਖੋ, ਜੁੱਤੀਆਂ ਵਗੈਰਾ ਬਾਹਰ ਕੱਢ ਕੇ ਵੀ ਲਾਈਆਂ ਹੋਈਆਂ ਨੇ। ਖਿਡੌਣੇ ਵਗੈਰਾ, ਟਰੈਕਟਰ ਬਣਾ ਕੇ ਰੱਖੇ ਹੋਏ, ਐਵੇਂ ਦਾ ਸਾਰਾ ਸਮਾਨ ਆ, ਮਿੱਟੀ ਦੇ ਘੜੇ ਵਗੈਰਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Sahnewal. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Sahnewal ਦਾ ਸਾਰਾ ਬਾਜ਼ਾਰ ਦਿਖਾਵਾਂਗੇ। ਵੀਡੀਓ ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰੀ ਮਾਰਕੀਟ ਤੁਹਾਨੂੰ ਦਿਖਾਉਣੇ ਆ। ਆ ਸਾਹਮਣੇ ਹਾਈਵੇ ਚੱਲਦਾ ਦਿੱਲੀ ਤੋਂ ਅੰਮ੍ਰਿਤਸਰ ਵਾਲਾ ਵੱਡਾ ਰੋਡ, ਤੇ ਇਹਦੇ ਤੇ ਹੀ ਇਹ Sahnewal ਸ਼ਹਿਰ ਹੈ। ਬਾਕੀ ਇਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਅੱਜ ਦਿਖਾਉਣੇ ਆ। ਚੱਲਦੇ ਆ, ਕਾਫੀ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ। ਆ ਦੇਖ ਸਕਦੇ ਹੋ, ਜਿਵੇਂ ਇੱਥੇ ਸੂਟਾਂ ਵਾਲੀ ਦੁਕਾਨ ਆ ਗਈ ਹੈ ਨਾ, ਨਾਲੇ ਹੋਰ ਕੁਛ ਆ ਟੂਟੀਆਂ ਵਾਲੀ, ਪਾਈਪਾਂ ਵਾਲੀ ਇਹ ਆ ਗਈ ਦੁਕਾਨ। ਇਸੇ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਕਾਫੀ ਵੱਡਾ ਸ਼ਹਿਰ ਹੈ Sahnewal. ਆ ਦੋਨੋਂ ਸਾਈਡ ਮਾਰਕੀਟ ਹੈ ਇੱਥੇ। ਇਹ ਸਾਰੀ ਆਪਾਂ ਮਾਰਕੀਟ ਅੱਜ ਤੁਹਾਨੂੰ ਦਿਖਾਵਾਂਗੇ, ਸਾਰਾ ਸ਼ਹਿਰ ਇਹ ਦਿਖਾਵਾਂਗੇ। ਆ ਇੱਥੇ ਕੁਛ ਮੈਡੀਕਲ ਸਟੋਰ ਵਗੈਰਾ ਆ ਗਏ, ਆਹ ਭਾਂਡੇ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਲਓ ਜੀ, ਐਵੇਂ ਸਾਰਾ ਇਹ ਰੋਡ ਤੇ ਜਿਹੜਾ ਬਾਜ਼ਾਰ ਆ ਸਾਰਾ ਆਲੇ ਦੁਆਲੇ ਫੈਲਿਆ ਹੋਇਆ ਆ। ਕੁਛ ਕਰਿਆਨਾ ਸਟੋਰ ਆ ਗਏ ਇੱਥੇ, ਫਲ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਜਿਵੇਂ ਆਪਾਂ ਦੱਸਿਆ ਕਿ ਇਹ ਮੇਨ ਹਾਈਵੇ ਤੇ ਹੀ ਆ ਸ਼ਹਿਰ, ਜਿਹੜਾ ਦਿੱਲੀ ਤੋਂ ਆਪਣੇ ਅੰਮ੍ਰਿਤਸਰ ਨੂੰ ਜਾਂਦਾ। ਇਹ ਦੋਰਾਹੇ ਅਤੇ ਲੁਧਿਆਣੇ ਦੇ ਵਿਚਕਾਰ ਪੈ ਜਾਂਦਾ Sahnewal ਸ਼ਹਿਰ, ਦੋਰਾਹੇ ਅਤੇ ਲੁਧਿਆਣੇ ਦੇ ਸੈਂਟਰ ਦੇ ਵਿੱਚ ਆ। ਇੱਥੇ ਆ ਕੁਛ ਕੱਪੜੇ ਵਾਲੀਆਂ ਦੁਕਾਨਾਂ ਨੇ ਵੱਡੀਆਂ ਵੱਡੀਆਂ, ਲੇਡੀ ਸੂਟਾਂ ਵਾਲੀਆਂ ਦੁਕਾਨਾਂ ਹਨਾ। ਆ ਕੁਛ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਇੱਧਰ ਨਾਲ ਰੋਡ ਚੱਲਦਾ, ਪੁਲ ਹੈ, ਤੇ ਪੁਲ ਦੇ ਨਾਲ ਇਹ ਸਾਰਾ ਬਾਜ਼ਾਰ ਆ, ਮਾਰਕੀਟ ਆ ਸਾਰੀ Sahnewal ਦੀ। ਆ ਕੁਛ ਮੂਹਰੇ ਅਗਲੇ ਵਾਲੇ ਪਾਸੇ ਆ ਜਨਰਲ ਸਟੋਰ ਆ ਗਏ ਹਨਾ। ਹਰੇਕ ਤਰੀਕੇ ਦੀ ਦੁਕਾਨ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜੂਗੀ। ਆ ਕੁਛ ਪੇਂਟ ਵਾਲੀ ਦੁਕਾਨ ਆ ਗਈ, ਪੇਂਟ ਵਾਲਾ ਸਾਰਾ ਸਮਾਨ ਪਿਆ ਹਨਾ ਦੁਕਾਨ ਦੇ ਵਿੱਚ। ਬਹੁਤ ਵੱਡੀ ਮਾਰਕੀਟ ਹੈ ਇਹ। ਆ ਪੁਲ ਦੇ ਦੋਨੋਂ ਸਾਈਡ ਆ, ਨਾਲ ਨਾਲ ਪੁਲ ਆ। ਇੱਥੇ ਤੁਸੀਂ ਆ ਸੂਟਾਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਨਾ, ਕੱਪੜੇ ਵਾਲੀਆਂ ਦੁਕਾਨਾਂ। ਬਾਕੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਜਿਹੜੀ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ। ਬਾਕੀ Sahnewal ਵਾਲੇ ਵੀ ਜ਼ਰੂਰ ਕਮੈਂਟ ਕਰਿਓ, ਜਿਹੜੇ Sahnewal ਤੋਂ ਵੀਡੀਓ ਦੇਖ ਰਹੇ ਨੇ ਉਹ ਵੀ ਜ਼ਰੂਰ ਕਮੈਂਟ ਕਰਿਓ। ਜਿਹੜੇ ਹੋਰ ਕਿਸੇ ਬਾਹਰਲੇ ਸ਼ਹਿਰ ਤੋਂ ਦੇਖ ਰਹੇ ਨੇ ਜਾਂ ਬਾਹਰਲੀ ਕੰਟਰੀ 'ਚੋਂ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਹ ਕੁਛ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ ਵੱਡੀਆਂ ਵੱਡੀਆਂ। ਲਓ ਜੀ, ਆਹ ਕੁਛ ਕੂਲਰ, ਪੱਖੇ ਸਾਰੇ ਬਾਹਰ ਪਏ ਨੇ ਹਨਾ। ਜਿਵੇਂ ਆਪਾਂ ਦੱਸਿਆ ਆ ਕਿ ਕਾਫੀ ਵੱਡੀ ਇਹ ਮਾਰਕੀਟ ਹੈ। ਆ ਕੁਛ ਬੈਗ ਵਗੈਰਾ ਆ ਗਏ। ਲਓ ਜੀ, ਆ ਮੈਟ ਹੋ ਗਏ, ਘਰਾਂ ਦੀ ਵਰਤੋਂ ਵਾਲਾ ਸਮਾਨ, ਪਾਈਪ ਵਗੈਰਾ, ਇਹ ਸਾਰੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ।
ਆਹ ਬੁਟੀਕ ਦਾ ਬੋਰਡ ਆ ਗਿਆ ਹਨਾ ਇੱਕ। ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜੂਗੀ Sahnewal ਦੇ ਬਾਜ਼ਾਰ 'ਚ। ਆਹ ਕਰਿਆਨਾ ਸਟੋਰ ਆ ਗਏ, ਕੁਛ ਬੇਕਰੀਆਂ। ਤੇ ਦੁਪਹਿਰ ਦਾ ਟਾਈਮ ਹੈ ਤੇ ਹੁਣ ਵੀ ਮਤਲਬ ਹੈਗੇ ਨੇ ਦੁਕਾਨਾਂ ਦੇ ਉੱਪਰ ਗਾਹਕ ਹੈਗੇ ਨੇ, ਕਸਟਮਰ ਹੈਗੇ ਨੇ। ਤੇ ਆ ਦੂਸਰੀ ਸਾਈਡ ਵੀ ਹੈਗੀ ਮਾਰਕੀਟ, ਇਹ ਵੀ ਸਾਰੀ ਆਪਾਂ ਤੁਹਾਨੂੰ ਦਿਖਾਵਾਂਗੇ। ਆ ਕੱਪੜੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਹੈਗੀਆਂ ਨੇ ਮਾਰਕੀਟ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਦੇ ਵੱਡੇ ਵੱਡੇ ਸਟੋਰ, ਦੁਕਾਨਾਂ ਇੱਥੇ ਮਿਲ ਜਾਣਗੀਆਂ। ਆ ਕਾਫੀ ਵੱਡੀ ਦੁਕਾਨ ਆ ਕੱਪੜਿਆਂ ਵਾਲੀ, ਰੈਡੀਮੇਡ ਕੱਪੜਿਆਂ ਵਾਲੀ, ਲੇਡੀ ਸੂਟਾਂ ਵਾਲੀ, ਹੈ ਨਾ। ਲਓ ਜੀ, ਆ ਕੁਛ ਕੂਲਰ ਵਗੈਰਾ ਬਾਹਰ ਲਾਏ ਹੋਏ ਨੇ, ਕਿਉਂਕਿ ਹੁਣ ਸੀਜ਼ਨ ਆ ਨਾ, ਗਰਮੀ ਦਾ ਟਾਈਮ ਆ ਤੇ ਕੂਲਰਾਂ ਦਾ, ਏਸੀਆਂ ਦਾ ਸੀਜ਼ਨ ਆ। ਆ ਸ਼ਾਪ ਆ ਗਈ, ਕੁਛ ਕਾਪੀਆਂ ਵਗੈਰਾ ਬਾਹਰ ਪਈਆਂ ਨੇ, ਹਨਾ, ਹੋਰ ਘਰਾਂ ਦੀ ਵਰਤੋਂ ਵਾਲਾ ਸਾਰਾ ਸਮਾਨ ਆ। ਕੁਛ ਪੁਲ ਥੱਲੇ ਵੀ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਇੱਥੇ। ਆ ਬਾਈ ਨੇ ਜਿਵੇਂ ਲਾਈ ਹੋਈ ਆ, ਹਨਾ, ਬੈਲਟਾਂ ਵਗੈਰਾ ਪਈਆਂ ਨੇ ਜਿਹੜੀਆਂ ਸਾਰੀਆਂ। ਆ ਨਾਨ ਆ ਗਏ, ਅੰਮ੍ਰਿਤਸਰੀ ਨਾਨ। ਐਵੇਂ ਦੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਮਿਲ ਜਾਂਦੀਆਂ ਨੇ। ਆਹ ਸਾਈਕਲ ਵਾਲੀ ਦੁਕਾਨ ਆ ਗਈ। ਆਹ ਕੁਛ ਜੁੱਤੀਆਂ ਵਗੈਰਾ ਇੱਥੇ ਲਾਈਆਂ ਹੋਈਆਂ ਨੇ, ਦੇਖੋ ਪੁਲ ਦੇ ਨੀਚੇ ਦੇਖ ਸਕਦੇ ਹੋ ਤੁਸੀਂ। ਐਵੇਂ ਦਾ ਸਾਰਾ ਕੁਛ ਮਿਲ ਜੂ ਇਹ ਬਾਜ਼ਾਰ ਦੇ ਵਿੱਚ। ਤੇ ਹੁਣ ਆਪਾਂ ਦੂਸਰੀ ਸਾਈਡ ਦੇਖਦੇ ਹਾਂ ਮਾਰਕੀਟ। ਆ ਦੂਸਰੀ ਸਾਈਡ ਆਪਾਂ ਪੁਲ ਦੇ ਨੀਚੋਂ ਦੀ ਉਹ ਘੁੰਮ ਗਏ, ਦੂਸਰੀ ਸਾਈਡ ਤੋਂ ਸਾਰਾ ਬਾਜ਼ਾਰ ਆ ਜਿਹੜਾ ਆਪਾਂ ਦੇਖਾਂਗੇ Sahnewal ਸ਼ਹਿਰ ਦਾ। ਦੂਸਰੀ ਸਾਈਡ ਵੀ ਇਸੇ ਤਰ੍ਹਾਂ ਦੁਕਾਨਾਂ ਨੇ ਵੱਡੀਆਂ ਵੱਡੀਆਂ। ਆ ਚੁੰਨੀਆਂ, ਸੂਟ, ਦੁਪੱਟੇ ਸਾਰੇ ਜਿਹੜੇ ਬਾਹਰ ਲਾਏ ਹੋਏ ਨੇ। ਬਾਕੀ ਕਾਫੀ ਦੁਕਾਨਾਂ ਤੇ ਸੇਲ ਵੀ ਜਿਹੜਾ ਲਿਖ ਕੇ ਲਾਇਆ ਹੋਇਆ, ਸੇਲ ਦੇ ਬੋਰਡ। ਆ ਕੁਛ ਜੁੱਤੀਆਂ ਵਗੈਰਾ ਵਾਲੀਆਂ ਦੁਕਾਨਾਂ ਆ ਗਈਆਂ, ਹਨਾ। ਲਓ ਜੀ, ਆਹ ਦੇ ਕੁਛ ਜੁੱਤੀਆਂ ਵਗੈਰਾ ਬਾਹਰ ਕੱਢ ਕੇ ਵੀ ਲਾਈਆਂ ਹੋਈਆਂ ਨੇ। ਆ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ ਨਾਲ। ਆਪਾਂ ਦੂਸਰੀ ਸਾਈਡ ਸੀਗੇ ਪਹਿਲਾਂ, ਉਧਰੋਂ ਸਾਰੀ ਮਾਰਕੀਟ ਦਿਖਾਈ ਆ, ਦੂਸਰਾ ਪਾਸਾ।
ਆਹ ਕਰਿਆਨਾ ਸਟੋਰ ਆ ਗਿਆ ਨਾ, ਸਾਰਾ ਸਮਾਨ ਜਿਹੜਾ ਬਾਹਰ ਲਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਆ ਕੁਛ ਜਵਾਕਾਂ ਦੇ ਖਿਡੌਣੇ ਵਗੈਰਾ, ਟਰੈਕਟਰ ਬਣਾ ਕੇ ਰੱਖੇ ਹੋਏ, ਐਵੇਂ ਦਾ ਸਾਰਾ ਸਮਾਨ ਆ। ਮਿੱਟੀ ਦੇ ਘੜੇ ਵਗੈਰਾ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀ ਮਿਲ ਜੂਗੀ Sahnewal ਦੇ ਬਾਜ਼ਾਰ ਦੇ ਵਿੱਚ। ਬਾਕੀ ਮੇਨ ਹਾਈਵੇ ਦੇ ਨਾਲ ਨਾਲ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਉਹ ਵੀ ਆਪਾਂ ਦੇਖਾਂਗੇ। ਇੱਥੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ। ਕਾਫੀ ਸਾਰੇ ਕੱਪੜੇ ਬਾਹਰ ਲਾਏ ਵੀ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਰੈਡੀਮੇਡ ਕੱਪੜੇ ਹਨਾ, ਕੁੜੀਆਂ ਵਾਲੇ, ਮੁੰਡਿਆਂ ਵਾਲੇ, ਆਹ ਸੂਟ ਵਗੈਰਾ। ਲਓ ਜੀ, ਕੂਲਰ, ਪੱਖੇ। ਬਾਕੀ ਸਾਰਾ ਇਹ ਬਹੁਤ ਵੱਡਾ ਬਾਜ਼ਾਰ ਆ, ਲੰਬਾ ਲੰਬਾ ਹੀ ਬਾਜ਼ਾਰ ਆ ਸਾਰਾ ਰੋਡ ਦੇ ਨਾਲ ਨਾਲ। ਆ ਕੁਛ ਅਗਲੇ ਵਾਲੇ ਪਾਸੇ ਹੋਰ ਸਾਰਾ ਸਮਾਨ ਪਿਆ, ਟੱਬ ਵਗੈਰਾ ਹਨਾ। ਲਓ ਜੀ, ਹਾਂ ਆਹ ਮਿੱਟੀ ਦੇ ਭਾਂਡੇ ਪਏ ਨੇ ਸਾਰੇ, ਘੜੇ, ਕਿਉਂਕਿ ਹੁਣ ਗਰਮੀ 'ਚ ਬਹੁਤ ਵਿਕਦੇ ਨੇ ਇਹ। ਆ ਦੇਖੋ ਟੂਟੀਆਂ ਲਾਈਆਂ ਹੋਈਆਂ ਇਹਨਾਂ ਦੇ ਮੂਹਰੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਕੁਛ ਸਾਰਾ ਆਪਾਂ ਬਾਜ਼ਾਰ ਦੇਖਦੇ ਹਾਂ, ਫਿਰ ਆਪਾਂ ਹੁਣ ਰੋਡ ਤੇ ਹੀ ਜਾ ਕੇ ਮਤਲਬ ਨਿਕਲ ਜਾਂਗੇ। ਰੋਡ ਤੋਂ ਸ਼ੁਰੂ ਕੀਤਾ ਸੀ ਆਪਾਂ ਵੱਡੇ ਤੋਂ ਆਪਣਾ ਬਲੌਗ, ਆਪਣੀ ਵੀਡੀਓ। ਆ ਹੋਟਲ ਆ ਗਿਆ ਕੁਛ, ਆ ਨਿੰਬੂ ਵਗੈਰਾ ਦੀਆਂ ਫਲ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਇੱਥੇ ਵੀ ਦੁਕਾਨਾਂ ਸਾਰੀਆਂ ਆ ਗਈਆਂ। ਆ ਕੁਛ ਜੁੱਤੀਆਂ ਵਗੈਰਾ ਵਾਲੀਆਂ ਦੁਕਾਨਾਂ, ਜੁੱਤੀਆਂ ਬਾਹਰ ਲਾਈਆਂ ਹੋਈਆਂ ਨੇ ਹਨਾ। ਲਓ ਜੀ, ਬਾਕੀ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨਾਲ। ਜਦੋਂ ਤੁਸੀਂ ਵੀਡੀਓ ਲਾਈਕ ਕਰਦੇ ਹੋ ਤਾਂ ਉਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ। ਲਾਈਕ ਵਾਲਾ ਬਟਨ ਜ਼ਰੂਰ ਦੱਬਿਆ ਕਰੋ ਵੀਡੀਓ ਦਾ। ਬਾਕੀ ਇੱਥੇ ਵੀ ਉਸੇ ਤਰ੍ਹਾਂ ਦੁਕਾਨਾਂ ਕਾਫੀ ਵੱਡੀਆਂ ਵੱਡੀਆਂ ਤੇ ਟ੍ਰੈਫਿਕ ਬਹੁਤ ਰਹਿੰਦੀ ਆ Sahnewal ਦੇ ਵਿੱਚ। ਆ ਵੀ ਰੋਡ ਇੱਧਰੋਂ ਫੁੱਲ ਆਉਂਦਾ ਤੇ ਸਾਹਮਣੇ ਵੀ ਚੌਂਕ 'ਚ ਕਾਫੀ ਸਾਰੀ ਟ੍ਰੈਫਿਕ ਆ, ਕਿਉਂਕਿ ਹਾਈਵੇ ਆ ਗਿਆ ਨਾ, ਹਾਈਵੇ ਤੇ ਫਿਰ ਪੂਰਾ ਰਸ਼ ਹੁੰਦਾ। ਹੁਣ ਦੁਪਹਿਰ ਦੇ ਸਮੇਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਦੁਪਹਿਰ ਦਾ ਟਾਈਮ ਆ। ਦੁਪਹਿਰ ਦੇ ਟਾਈਮ ਕੁਛ ਐਵੇਂ ਦਾ ਸਾਰਾ ਵਿਊ ਹੁੰਦਾ Sahnewal ਸ਼ਹਿਰ ਦਾ। ਇੱਥੇ ਵੀ ਆ ਕੁਛ ਦੁਕਾਨਾਂ ਆ ਗਈਆਂ। ਲਓ ਜੀ, ਇੱਧਰੋਂ ਹੀ ਆਪਾਂ ਵੀਡੀਓ ਆਪਣੀ ਸ਼ੁਰੂ ਕੀਤੀ ਸੀਗੀ, ਪਹਿਲਾਂ ਦੂਸਰੀ ਸਾਈਡ ਦਿਖਾਈ ਸੀਗੀ ਤੁਹਾਨੂੰ, ਹੁਣ ਆਪਾਂ ਆਹ ਸਾਈਡ ਆ ਗਏ। ਆ ਇੱਥੇ ਹੋਟਲ ਆ ਗਿਆ ਕਾਫੀ ਵੱਡਾ। ਲਓ ਜੀ, ਆ ਇੱਥੇ ਅਗਲੇ ਵਾਲੇ ਪਾਸੇ ਕਾਫੀ ਰਸ਼ ਆ ਆਹ ਚੌਂਕ ਦੇ ਵਿੱਚ, ਕਿਉਂਕਿ ਸਾਹਮਣੇ ਵੱਡਾ ਹਾਈਵੇ ਚੱਲਦਾ ਨਾ, ਉਹ ਵੀ ਆਪਾਂ ਨੇੜੋਂ ਚੱਲ ਕੇ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਆਹ ਮੂਹਰਲੀ ਵਾਲੀ ਸਾਈਡ ਕੁਝ ਫਲ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ, ਦੇਖ ਸਕਦੇ ਹੋ ਲੱਗੀਆਂ ਹੋਈਆਂ। ਤੇ ਉਧਰ ਉੱਪਰ ਬੋਰਡ ਵੀ ਲੱਗਿਆ ਹੋਇਆ ਦੇਖੋ, ਰਾਏਕੋਟ 42 ਕਿਲੋਮੀਟਰ, ਲੁਧਿਆਣਾ 18, ਲੁਧਿਆਣਾ ਇੱਥੋਂ 18 ਕਿਲੋਮੀਟਰ ਰਹਿ ਜਾਂਦਾ। ਲਓ ਜੀ, ਆਹ ਦੇਖ ਸਕਦੇ ਹੋ ਮੇਨ ਹਾਈਵੇ ਆ ਗਿਆ। ਇਹ ਸਾਰੀ ਮਾਰਕੀਟ ਦਿਖਾਈ ਆ। ਤੇ ਹੁਣ ਕੁਛ ਆਪਾਂ ਮਾਰਕੀਟ ਉਧਰ ਦੂਸਰੀ ਸਾਈਡ ਆ ਜਿਹੜੀ, ਉਹ ਸਾਹਮਣੇ ਵਾਲੇ ਪਾਸੇ ਆਹ ਰੋਡ ਕ੍ਰਾਸ ਕਰਕੇ ਉਹ ਸਾਰੀ ਮਾਰਕੀਟ ਦਿਖਾਵਾਂਗੇ ਤੁਹਾਨੂੰ। ਤੇ ਇੱਧਰਲੀ ਵਾਲੀ ਸਾਈਡ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਆ ਕੁਛ ਕੱਪੜੇ ਵਗੈਰਾ ਬਾਹਰ ਜਿਹੜੇ ਲਾਏ ਹੋਏ ਨੇ ਹਨਾ ਕੱਢ ਕੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ Sahnewal ਦੀ ਮਾਰਕੀਟ ਦੇ ਵਿੱਚ ਨੇ ਸਾਰੀਆਂ ਦੁਕਾਨਾਂ, ਸੂਟ ਚੁੰਨੀਆਂ ਵਗੈਰਾ ਸਾਰੇ ਬਾਹਰ ਲਾਏ ਹੋਏ ਨੇ। ਜਿਵੇਂ ਆਪਾਂ ਦੱਸਿਆ ਆ ਕਿ ਕਾਫੀ ਵੱਡੀ ਮਾਰਕੀਟ ਹੈ Sahnewal ਸ਼ਹਿਰ ਦੀ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ ਮਾਰਕੀਟ ਦੇ ਵਿੱਚ। ਇਹ ਵਿਚਲੇ ਵਾਲੇ ਪਾਸੇ ਨੂੰ ਆ ਕੇ ਸਾਰੀ ਮਾਰਕੀਟ। ਪਹਿਲਾਂ ਆਪਾਂ ਤੁਹਾਨੂੰ ਸਾਰੀ ਬਾਹਰ ਦੀ ਦਿਖਾਈ ਸੀਗੀ ਮਾਰਕੀਟ, ਸੂਟ ਚੁੰਨੀਆਂ ਸਾਰਾ ਕੁਝ ਇੱਥੇ ਲਾਇਆ ਹੋਇਆ ਬਾਹਰ ਦੇਖੋ। ਤੇ ਉਹ ਸਾਹਮਣੇ ਵਾਲੇ ਪਾਸੇ ਉਹ ਰੋਡ ਚੱਲਦਾ ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀਗੀ। ਤੇ ਆਹ ਸਾਹਮਣੇ ਰੋਡ ਆ ਗਿਆ। ਤੇ ਇੱਥੋਂ ਹੁਣ ਆਪਾਂ ਦੂਸਰੀ ਸਾਈਡ ਚੱਲਾਂਗੇ ਆ ਮੇਨ ਹਾਈਵੇ ਕ੍ਰਾਸ ਕਰਕੇ, ਤੇ ਉਧਰ ਸਾਰੀ ਜਿਹੜੀ ਮਾਰਕੀਟ ਆ ਉਹ ਦੇਖਦੇ ਆਂਗੇ। ਲਓ ਜੀ, ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਆਲੇ ਦੁਆਲੇ ਜਿਹੜੀ ਰੋਡ ਤੇ ਮਾਰਕੀਟ ਹੈ ਉਹ ਸਾਰੀ ਦਿਖਾਉਣੇ ਆ। ਇੱਥੋਂ ਹੁਣ ਆਪਾਂ ਹਾਈਵੇ ਕ੍ਰਾਸ ਕਰਾਂਗੇ, ਵੱਡਾ ਰੋਡ ਆ ਸਾਹਮਣੇ ਵੱਡਾ ਰੋਡ ਜਾ ਰਹੇ ਆ। ਇਹ ਆਪਾਂ ਪੁਲ ਦੇ ਨੀਚੋਂ ਦੀ ਲੰਘਣਾ ਤੇ ਸਾਰੀ ਮਾਰਕੀਟ ਆਪਾਂ ਦੇਖਾਂਗੇ ਸਾਹਮਣੇ ਜਿਹੜੀ ਹੈਗੀ ਆ। ਬਾਕੀ ਬਹੁਤ ਸਾਰੀ ਟ੍ਰੈਫਿਕ ਆ ਉਰੇ, ਬਹੁਤ ਔਖਾ ਕ੍ਰਾਸ ਹੁੰਦਾ ਰੋਡ। ਲਓ ਬਈ, ਰੋਡ ਤਾਂ ਆਪਾਂ ਕ੍ਰਾਸ ਕਰ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਸਾਰੀ ਮਾਰਕੀਟ ਆਪਾਂ ਦੇਖਦੇ ਆਂਗੇ। ਤੇ ਇੱਧਰ ਵੀ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਆਹ ਕੁਝ ਹੋਟਲ ਹਨਾ, ਆਹ ਦੁਕਾਨਾਂ ਹੈਗੀਆਂ ਨੇ।
ਕਾਫੀ ਸਾਰਾ ਬਾਜ਼ਾਰ ਹੈ ਇੱਥੇ ਵੀ। ਆਹ ਫਲ ਵਾਲੀਆਂ ਦੁਕਾਨਾਂ ਆ ਗਈਆਂ, ਕੁਛ ਕਰਿਆਨਾ ਸਟੋਰ ਆ ਗਏ ਹਨਾ, ਆਹ ਕੱਪੜੇ ਵਾਲੀ ਦੁਕਾਨ ਆ ਗਈ। ਲਓ ਜੀ, ਇੱਥੇ ਵੀ ਕਾਫੀ ਸਾਰਾ ਵੱਡਾ ਬਾਜ਼ਾਰ ਆ ਇਹ। ਆਲੇ ਦੁਆਲੇ ਸਾਰੀ ਮਾਰਕੀਟ ਆ ਜਿਹੜੀ ਫੈਲੀ ਹੋਈ ਆ। ਆਹ ਕੱਪੜੇ ਕੁਛ ਬਾਹਰ ਵੀ ਲਾਏ ਹੋਏ ਨੇ ਦੇਖੋ, ਫੋਨਾਂ ਵਾਲੀਆਂ ਦੁਕਾਨਾਂ ਆ ਗਈਆਂ। ਬਹੁਤ ਵੱਡਾ ਸ਼ਹਿਰ ਆ Sahnewal ਵੀ। ਆਲੇ ਦੁਆਲੇ ਤੁਸੀਂ ਦੁਕਾਨਾਂ ਦੇਖ ਹੀ ਸਕਦੇ ਹੋ, ਦੋਨੋਂ ਸਾਈਡ ਦੀਆਂ ਦੁਕਾਨਾਂ। ਬਾਈ ਦੂਸਰੀ ਸਾਈਡ ਵੀ ਦਿਖਾ ਦੇ, ਆ ਦੂਸਰੀ ਸਾਈਡ ਵੀ ਕੁਛ ਦੁਕਾਨਾਂ ਹੈਗੀਆਂ ਨੇ। ਲਓ ਜੀ, ਬਾਕੀ ਇੱਧਰ ਆ ਤੁਸੀਂ ਦੇਖ ਹੀ ਸਕਦੇ ਹੋ ਨਾਲ ਨਾਲ ਰੋਡ ਦੇ। ਆਹ ਕੁਛ ਜੂਸ ਵਾਲੀਆਂ ਆ ਗਈ, ਜਿਵੇਂ ਗੰਨੇ ਦੇ ਰਸ ਵਾਲੀ ਹਨਾ, ਫਲਾਂ ਵਾਲੀਆਂ, ਇੱਥੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ। ਆਹ ਕੁਛ ਜੁੱਤੀਆਂ ਵਾਲੀਆਂ ਆ ਗਈਆਂ ਦੁਕਾਨਾਂ। ਲਓ ਜੀ, ਇਸ ਤਰ੍ਹਾਂ ਇਹ ਬਹੁਤ ਵੱਡੀ ਮਾਰਕੀਟ ਹੈ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਵੀ ਦੇਖਦੇ ਹਾਂ ਸਾਰਾ ਇਹ ਬਾਜ਼ਾਰ ਜਾ ਕੇ। ਇਹ ਡੇਹਲੋਂ ਵਾਲਾ ਰੋਡ ਆ ਗਿਆ, ਡੇਹਲੋਂ ਵਾਲੇ ਰੋਡ ਤੇ ਵੀ ਵੱਡੀ ਮਾਰਕੀਟ ਹੈ। ਦੋਨੋਂ ਸਾਈਡ ਦੇਖੋ, ਕੁਛ ਫੋਨ ਵਾਲੀਆਂ ਦੁਕਾਨਾਂ ਆ ਗਈਆਂ, ਵਰਕਸ਼ਾਪ ਆ ਗਈ। ਲਓ ਜੀ, ਇੱਧਰ ਵੀ ਦਿਖਾ ਦੇ ਬਾਈ ਨਾਲ ਨਾਲ ਆ। ਬਾਕੀ ਰੌਣਕ ਬਹੁਤ ਰਹਿੰਦੀ ਆ Sahnewal ਸ਼ਹਿਰ 'ਚ, ਆਪਾਂ ਦਿਖਾਇਆ ਹੀ ਆ ਤੁਹਾਨੂੰ, ਬਹੁਤ ਕਰਾਊਡ ਰਹਿੰਦਾ। ਬਹੁਤ ਵੱਡੀ ਮਾਰਕੀਟ ਆ Sahnewal ਦੀ। ਏਸੀ ਵਗੈਰਾ ਵਾਲੀਆਂ ਦੁਕਾਨਾਂ ਆ ਗਈਆਂ, ਆ ਪਲਾਸਟਿਕ ਦਾ ਸਮਾਨ ਆ ਗਿਆ ਹਨਾ। ਬਹੁਤ ਦੂਰ ਤੱਕ ਇਹ ਸ਼ਹਿਰ ਆ ਜਿਹੜਾ ਫੈਲਿਆ ਹੋਇਆ Sahnewal. ਆ ਸਬਜ਼ੀਆਂ ਵਾਲੀਆਂ ਦੁਕਾਨਾਂ ਆ ਗਈਆਂ ਲੱਗੀਆਂ ਹੋਈਆਂ। ਲਓ ਜੀ, ਹੁਣ ਆਪਾਂ ਇੱਥੋਂ ਦੂਸਰੀ ਸਾਈਡ ਚੱਲਾਂਗੇ, ਜਿੱਧਰੋਂ ਆਏ ਆਪਾਂ ਉੱਧਰੋਂ ਵਾਪਸ ਚੱਲਾਂਗੇ ਤੇ ਉਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ ਜਾ ਕੇ। ਇੱਥੇ ਵੀ ਕੁਛ ਆ ਦੁਕਾਨਾਂ ਆ ਗਈਆਂ ਆਲੇ ਦੁਆਲੇ ਰੋਡ ਦੇ। ਇੱਥੋਂ ਹੁਣ ਆਪਾਂ ਵਾਪਸ ਮੋੜਦੇ ਹਾਂ। ਹੁਣ ਆਪਾਂ ਦੂਸਰੀ ਸਾਈਡ ਆ ਗਏ, ਦੂਸਰੀ ਸਾਈਡ ਤੋਂ ਦੇਖਦੇ ਹਾਂ ਸਾਰੀ ਮਾਰਕੀਟ। ਤੇ ਕੁਛ ਕੁ ਦੁਕਾਨਾਂ ਉਧਰ ਵੱਡੇ ਹਾਈਵੇ ਤੇ ਵੀ ਹੈਗੀਆਂ ਨੇ, ਉਹ ਵੀ ਆਪਾਂ ਦਿਖਾਵਾਂਗੇ ਨਾਲ ਨਾਲ ਜਦੋਂ ਆਪਾਂ ਜਾਵਾਂਗੇ ਅੱਗੇ ਨੂੰ। ਆ ਇੱਥੋਂ ਦੁਕਾਨਾਂ ਦੇਖੋ ਤੁਸੀਂ ਸਾਰੀਆਂ ਸ਼ੁਰੂ ਹੋ ਜਾਂਦੀਆਂ ਨੇ। ਆ ਪਲਾਸਟਿਕ ਦਾ ਸਮਾਨ ਵਗੈਰਾ ਆ ਗਿਆ ਹਨਾ, ਇਹ ਸਾਰੀਆਂ ਦੁਕਾਨਾਂ ਆ ਗਈਆਂ ਉਰੇ। ਸਾਰੀ ਮਾਰਕੀਟ ਇਹ ਨਾਲ ਨਾਲ ਆ। ਸਾਈਕਲ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ।
ਆਹ ਸਾਹਮਣੇ ਇੱਕ ਹੋਟਲ ਆ ਗਿਆ ਹਨਾ। ਹਰੇਕ ਤਰੀਕੇ ਦੀ ਦੁਕਾਨ ਆ Sahnewal ਦੀ ਮਾਰਕੀਟ ਦੇ ਵਿੱਚ। ਬਹੁਤ ਵੱਡਾ ਸ਼ਹਿਰ ਆ Sahnewal ਵੀ। ਆਹ ਕੱਪੜੇ ਆ ਗਏ ਦੇਖੋ ਬਾਹਰ ਲਾਏ ਹੋਏ ਸਾਰੇ, ਤੇ ਬਾਹਰਲੇ ਵਾਲੇ ਪਾਸੇ ਵੀ ਕੱਪੜੇ ਵਾਲੀਆਂ ਦੁਕਾਨਾਂ ਹੈਗੀਆਂ ਨੇ, ਤੇ ਜਿਹੜਾ ਬਾਜ਼ਾਰ ਆਪਾਂ ਅੰਦਰੋਂ ਦਿਖਾਇਆ ਤੁਹਾਨੂੰ ਉੱਥੇ ਵੀ ਹੈਗੀਆਂ ਨੇ। ਇੱਧਰ ਵੀ ਕਾਫੀ ਵੱਡੀ ਮਾਰਕੀਟ ਆ। ਏਸੀ ਵਗੈਰਾ ਬਾਹਰ ਪਏ ਨੇ ਹਨਾ, ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ। ਕੱਪੜੇ ਵੀ ਲਾਏ ਹੋਏ ਨੇ ਦੇਖੋ, ਆਹ ਕੱਪੜੇ ਵਾਲੀਆਂ ਦੁਕਾਨਾਂ ਨੇ ਵੱਡੀਆਂ ਵੱਡੀਆਂ ਉਰੇ। ਆਹ ਕੁਛ ਭਾਂਡੇ ਵਾਲੀਆਂ ਦੁਕਾਨਾਂ ਆ ਗਈਆਂ, ਕੁਲਚੇ ਬਰਗਰ ਵਾਲੀਆਂ ਇੱਥੇ ਨਾਲ ਨਾਲ ਸੜਕ ਤੇ ਲੱਗੀਆਂ ਹੋਈਆਂ। ਮੈਨੂੰ ਲੱਗਦਾ ਸ਼ਾਮ ਨੂੰ ਇਹ ਤੋਂ ਵੀ ਜ਼ਿਆਦਾ ਲੱਗਦੀਆਂ ਹੋਣਗੀਆਂ ਇੱਥੇ, ਕਿਉਂਕਿ ਸ਼ਾਮ ਨੂੰ ਗੋਲ ਗੱਪੇ ਬਰਗਰ ਵਗੈਰਾ ਵਾਲੀਆਂ ਦੁਕਾਨਾਂ ਲੱਗ ਜਾਂਦੀਆਂ ਨੇ ਹਰੇਕ ਸਾਰੇ ਸ਼ਹਿਰਾਂ 'ਚ ਸੜਕਾਂ ਦੇ ਨਾਲ ਨਾਲ। ਬਾਕੀ ਇੱਧਰ ਤੁਸੀਂ ਦੁਕਾਨਾਂ ਸਾਰੀਆਂ ਦੇਖ ਸਕਦੇ ਹੋ, ਇਲੈਕਟ੍ਰੀਸ਼ਨ ਵਾਲੇ ਸਮਾਨ ਦੀਆਂ ਦੁਕਾਨਾਂ ਆ ਗਈਆਂ ਸਾਰੀਆਂ। ਲਓ ਜੀ, ਆਹ ਸਾਈਕਲ ਵਾਲੀ ਦੁਕਾਨ ਆ ਗਈ। ਆਪਾਂ ਜਿੱਧਰੋਂ ਸਟਾਰਟ ਕੀਤੀ ਸੀ ਵੀਡੀਓ ਤੇ ਉੱਥੇ ਹੀ ਆਪਾਂ ਦੁਬਾਰਾ ਫੇਰ ਆ ਜਾਂਗੇ, ਉੱਥੇ ਹੀ ਨਿਕਲਾਂਗੇ ਜਾ ਕੇ ਦੁਬਾਰਾ। ਸਾਹਮਣੇ ਦੁਬਾਰਾ ਫੇਰ ਵੱਡਾ ਹਾਈਵੇ ਆਜੂ। ਲਓ ਜੀ, ਹੁਣ ਆਪਾਂ ਇੱਧਰ ਵੱਡੇ ਰੋਡ ਤੇ ਆ ਗਏ, ਹਾਈਵੇ ਤੇ। ਇੱਥੇ ਵੀ ਤੁਸੀਂ ਆ ਕੁਝ ਦੁਕਾਨਾਂ ਦੇਖ ਸਕਦੇ ਹੋ ਹਨਾ, ਉਰੇ ਵੀ ਸਾਰੀ ਆਲੇ ਦੁਆਲੇ ਮਾਰਕੀਟ ਆ ਜਿਹੜੀ ਵੱਡੇ ਰੋਡ ਦੇ ਨਾਲ ਨਾਲ, ਹਾਈਵੇ ਦੇ ਨਾਲ ਨਾਲ। ਜਿਵੇਂ ਆਪਾਂ ਸਾਰਾ ਤੁਹਾਨੂੰ ਦਿਖਾਈ ਦਿੱਤਾ ਅੱਜ, ਬਹੁਤ ਵੱਡਾ ਬਾਜ਼ਾਰ ਆ Sahnewal ਦਾ। ਹਰੇਕ ਤਰੀਕੇ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।